ਕਿੱਥੋਂ ਤੁਰਿਆ, ਕਿੱਥੇ ਆਏ ਯਾਰ।
ਤੇਰੇ ਬਾਪੂ ਨਾਲ ਲਿਆਉਣਾ ਸੀ ਨਾ, ਪਤਾ ਲੱਗਦਾ ਬਰਾਤੀ ਆਇਆ।
ਸਹੀ ਗੱਲ ਹੈ।
ਵਿਚਾਲੇ ਤੇ ਤੋਰੋ।
ਸਾਹਿਬ ਪਹੁੰਚ ਗਏ ਜੀ। ਵਧੀਆ ਸੁੱਖੀ ਸਾਹਿਬ।
ਬਿਲਕੁਲ ਚੜ੍ਹਦੀ ਕਲਾ।
ਏ ਜੋੜਾ।
ਵਾਹ ਜੀ ਵਾਹ।
ਆਜਾ। ਪਹੁੰਚ ਗਏ ਫਿਰ, ਹੈਂ?
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ।
ਪਹੁੰਚ ਚੁੱਕੇ ਹੋ ਜੀ?
ਕਿੱਥੇ ਪਤਾ ਨਹੀਂ।
ਅਸੀਂ ਆਪਦੀ ਪੈਲਸ ਲੱਭ ਰਹੇ ਹਾਂ।
ਜੇ ਕਿਸੇ ਨੂੰ ਪੁੱਛਿਆ ਨਾ ਜੇ ਬਰਾਤ ਨਾ
We just finding.
ਮੈਂ ਕੀ ਆ ਮੈਂ।
ਅੱਜ ਦੋ ਪਰਿਵਾਰਾਂ ਦਾ ਮੇਲ ਹੋ ਰਿਹਾ ਹੈ।
ਮੁੰਡਾ ਕੁੜੀ ਨਾਲ ਸੋਹਣਾ ਤੇ
ਕੁੜੀ ਮੁੰਡੇ ਨਾਲ ਸੋਹਣੀ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਈਆਂ ਜੋੜੀਆਂ। ਵਾਹ ਜੀ ਵਾਹ।
ਕਿਉਂਕਿ ਮੁੰਡੇ ਦਾ ਰੰਗ ਥੋੜਾ ਕਾਲਾ ਹੈ ਤੇ ਕੁੜੀ ਦਾ ਰੰਗ ਵੀ ਥੋੜਾ ਕਾਲਾ ਹੈ। ਦੋਨੇ ਇੱਕੋ ਜਿਹੇ ਨੇ। ਐ ਨੂੰ ਆ ਜਾਓ ਭਾਜੀ, ਐ ਨੂੰ।
ਲਓ ਜੀ, ਲਓ ਜੀ, ਲਓ ਜੀ।
ਲਿਫਟ 'ਚ ਅੱਜ, ਲਿਫਟ 'ਚ।
ਓਏ ਓਏ, ਪਤਾ ਨਹੀਂ ਲਾਉਣਾ ਪੈਂਦਾ, ਦੇਖੀ ਇਧਰ ਆਓ।
ਉਹ ਨਹੀਂ ਸਾਗਰ, ਤੂੰ ਬੋਲ
ਲਿਫਟ ਟੱਕਰ ਗਈ ਸਾਨੂੰ, ਲਿਫਟ।
ਪੰਜਾਬੀ ਨੂੰ ਲਿਫਟ
ਅਸੀਂ ਲਿਫਟ ਜਾ ਕੇ।
ਸੌਰੀ।
ਥੱਲੇ ਫੁੱਲ ਹੈ ਕੋਈ ਓਏ।
305।
ਉਹ ਭੈਣ ਦੇ ਚੁੱਡੂ, ਮੇਰਾ ਕਮਰਾ ਕਿੱਧਰ ਕਿੱਧਰ ਗਾਇਬ ਹੀ ਹੋ ਗਿਆ।
ਮੁੰਡੇ, ਓਏ ਇੱਧਰ ਆ, ਇੱਧਰ ਆ।
ਇੱਧਰ ਇੱਧਰ ਬਾਈ, ਆ ਦੇਖੋ।
ਓਏ ਆ ਇੱਧਰ।
ਦੇਖੋ ਬਾਈ।
ਇਹ
ਆਏ ਵਾਹ।
ਇਹ ਹੈ ਸਰਪੰਚ ਸਾਹਿਬ, ਇੱਥੋਂ ਮੈਨੇਜਮੈਂਟ।
ਖੜ ਜਾ, ਇੱਧਰ ਦੇਖੋ, ਇੱਧਰ ਚੈੱਕ ਕਰੋ ਹਜੇ, ਇੱਧਰ ਚੈੱਕ ਕਰੋ ਇਹ ਐ।
ਕਮਰੇ 'ਚ ਪਹੁੰਚ ਗਏ ਆ ਵੀ ਮੁੰਡੇ ਪੂਰੇ ਖੁਸ਼ ਨੇ। ਬਹੁਤ ਸੋਹਣਾ ਕਮਰਾ ਹੈ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਐਡੇ ਬਿਹਤਰੀਨ ਆਲੀਸ਼ਾਨ ਰੂਮ ਸਾਨੂੰ ਦਿੱਤੇ ਨੇ।
ਸਰਪੰਚ ਸਾਹਿਬ।
ਵਿਊ ਬਹੁਤ ਸੋਹਣਾ ਇੱਥੋਂ।
ਇੱਧਰ ਇੱਧਰ ਇੱਧਰ। ਬਹੁਤ ਪੈਸਾ ਲਾਇਆ ਚਾਚਾ ਜੀ ਨੇ।
ਅੱਛਾ।
ਨਜ਼ਾਰਾ ਆ ਗਿਆ।
ਨਜ਼ਾਰਾ ਆ ਗਿਆ।
ਇੱਥੋਂ ਮੁੱਲ ਮੁੜ ਗਿਆ ਪੈਸੇ।
ਮੁੱਲ ਮੁੜ ਗਿਆ ਵੀ ਹਨਾ। Very good.
Very nice room.
ਕਿਆ ਬਾਤ ਹੈ ਮੇਰੇ ਵੀਰੋ, ਕਹਿੰਦੇ ਕਿਆ ਹੀ ਬਾਤ ਹੈ।
ਇਹ ਮਛਾਲ ਜੀ ਮਾਰ ਕੇ ਦਿਖਾ ਯਾਰ ਇਹ ਤੇ ਯਾਰ। ਇਹ ਆਹ ਮੁੱਲ ਤਾਂ ਹੁਣ ਮੁੜਿਆ, ਜਿਹੜੀ ਤੂੰ ਛਾਲ ਜੀ ਮਾਰੀ ਹੈ ਨਾ, ਮੁੱਲ ਤਾਂ ਇੱਥੇ ਹੀ ਮੁੜ ਗਿਆ ਸਾਰਾ ਅੱਜ।
ਟੈਂਪਰੇਚਰ।
ਤੇਰੀ ਓਏ। ਆਏ ਓਏ।
ਉਹ ਚੱਲ ਪਿਆ, ਉਹ ਸਾਲਾ ਚੱਲ ਪਿਆ ਓਏ, ਉਹ ਚੱਲ ਪਿਆ।
ਓਏ ਖਰਚਾ ਬੰਦ ਵੀ ਹੋ ਜਾਣਾ।
ਲਾਈਟਾਂ।
ਇੱਧਰ ਚੱਲੇਗੀ। ਤੁਹਾਡਾ ਕਿਹੜਾ?
ਉਹ ਵੀ ਮੇਰੇ ਵੀਰੋ, ਕਮਰੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਬਹੁਤ ਹੀ ਸ਼ਾਨਦਾਰ ਕਮਰਾ ਹੈ। ਕਿਉਂ ਆਕਾਸ਼ ਜੀ, ਕੀ ਕਹਿਣਾ ਚਾਹੋਗੇ ਕਮਰੇ ਬਾਰੇ?
ਵੈਰੀ ਮੱਚ ਭੁਪਿੰਦਰ ਸਿੰਘ, ਜਿਨ੍ਹਾਂ ਦੀ ਅਸੀਂ ਸ਼ਾਦੀ ਅਟੈਂਡ ਕਰਨ ਆਏ ਹਾਂ ਅੱਜ।
ਤੇ ਉਹਨਾਂ ਨੇ
ਅਸੀਂ ਆਏ ਵੀ ਬੰਗਲੌਰ ਦੇ ਉਹਨਾਂ ਦੇ ਵਿੱਚ ਆ ਨਾ, ਰਿਸ਼ਤੇਦਾਰੀ ਸਾਡੀ ਬੰਗਲੌਰ ਹੁਣ ਵਧੂਗੀ।
ਠੀਕ ਹੈ।
ਤੇ हमारी अब शादी है।
ਸ਼ਾਦੀ ਹੈ। ਹਿੰਦੀ ਕਿੱਧਰੋਂ ਆ ਗਈ?
अब वो बंगलौर से है तो हमको हिंदी बोलनी पड़ेगी।
ਬੋਲਣੀ ਪੜੇਗੀ। ਚਾਚੀ ਜੀ, ਚਾਚੀ ਸਾਡੇ ਬੰਗਲੌਰ ਤੋਂ ਨੇ। ਦੋਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਰੂਮ ਅਰੇਂਜ ਕਰਨ ਵਾਸਤੇ ਸਾਰੇ ਰਿਸ਼ਤੇਦਾਰਾਂ ਵਾਸਤੇ। ਨਾਲ ਸਾਡੇ ਨੰਬਰਦਾਰ ਜੀ ਸਾਗਰ ਅਬਰੋਲ ਵੀ ਕਹਿੰਦੇ ਇੱਥੇ ਪੂਰਾ ਆਨੰਦ ਮਾਣ ਰਹੇ ਆ। ਕਿਵੇਂ ਦਾ ਮਾਹੌਲ ਲੱਗਿਆ ਤੁਹਾਨੂੰ ਇੱਥੇ?
ਬਹੁਤ ਵਧੀਆ ਅਰੇਂਜਮੈਂਟ ਕੀਤਾ ਹੈ। ਆਉਂਦਿਆਂ ਸਾਰ ਸਾਡਾ ਸਵਾਗਤ ਵੀ ਬਹੁਤ ਵਧੀਆ ਕੀਤਾ ਹੈ ਤੇ ਸਾਨੂੰ ਰੋਟੀ ਪਾਣੀ ਸਾਡਾ ਜੋ ਕੀਤਾ ਉਹਨਾਂ ਨੇ ਬਹੁਤ
ਤੇ ਜਦੋਂ ਅਸੀਂ ਬੈੱਡ ਤੇ ਪੈਂਦੇ ਹਾਂ ਤਾਂ ਸਾਨੂੰ ਪੋਲਾ ਪੋਲਾ ਫੀਲ ਹੁੰਦਾ।
ਨਹੀਂ, ਰੂਮ ਦਾ ਅਰੇਂਜਮੈਂਟ ਕਿੱਦਾਂ ਲੱਗਿਆ ਤੁਹਾਨੂੰ ਰੂਮ?
ਇੱਕ ਨੰਬਰ ਰੂਮ, ਬਹੁਤ ਵਧੀਆ, ਬਹੁਤ ਵਧੀਆ, ਨਿਆਰਾ ਲਿਆ ਤਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਇਹ ਕਰਨਾ ਮਾੜਾ ਮੋਟਾ ਨਾਲ ਸਾਨੂੰ ਵੀ ਪਤਾ ਲੱਗੇ ਫਿਰ। ਹਾਂਜੀ।
ਕਿੱਧਰ?
ਕਿੱਥੇ?
ਕਮਰੇ ਇੱਧਰ ਹੀ ਸੋਹਣੇ, ਪਰ ਆਪਣੇ ਸਵਾਦ। ਵਾਹ ਜੀ ਵਾਹ, ਚਾਹ time.
Coffee time. Coffee, coffee is
ਮੇਰੇ ਵੀਰੋ, ਸਾਨੂੰ ਅੱਜ ਬਹੁਤ ਵਧੀਆ ਲੱਗ ਰਿਹਾ, ਮਾਮੇ ਦੇ ਵਿਆਹ ਤੇ ਆ ਗਏ।
ਅੱਛਾ ਜੀ।
ਬਾਕੀ ਅਸੀਂ ਕਮਰੇ ਜਾ ਕੇ ਪੈਗ ਸ਼ੈਗ ਲਾਉਨੇ ਆ, ਫਿਰ ਸਾਨੂੰ ਵਿਆਹ ਹੋਰ ਚੰਗਾ ਲੱਗੇਗਾ।